ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ Dr. Jagjot Singh Gill, ਜ਼ਿਲ੍ਹਾ ਅਪਸਾਰ ਵਿਗਿਆਨੀ, ਪੰਜਾਬ ਐਗਰੀਕਲਚਰਲ ਯੂਨੀਵਰਸਿਟੀ, ਫਾਰਮ ਸਲਾਹਕਾਰ ਸੇਵਾ ਕੇਂਦਰ ਫਿਰੋਜ਼ਪੁਰ। ਕਿਸਾਨ ਵੀਰੋ, ਅੱਜ ਅਸੀਂ ਪਿੰਡ ਹਰਦਾਸਾ ਵਿਖੇ ਸਰਦਾਰ ਕਵਲਜੀਤ ਸਿੰਘ ਜੀ ਉਹਨਾਂ ਦੇ ਖੇਤ ਵਿੱਚ ਝੋਨੇ ਦੀ ਕਿਸਮ ਪੀ ਆਰ ਇੱਕ ਸੌ ਬੱਤੀ ਦੀ ਸਿੱਧੀ ਬਿਜਾਈ ਕਰ ਰਹੇ ਹਾਂ। ਕਿਸਾਨ ਵੀਰੋ, ਝੋਨੇ ਦੀ ਸਿੱਧੀ ਬਿਜਾਈ ਅਸੀਂ ਤਰ ਬੱਤਰ ਵਿਧੀ ਨਾਲ ਤੇ ਸੁੱਕੇ ਖੇਤ ਵਿੱਚ ਦੋਵਾਂ ਢੰਗਾਂ ਨਾਲ ਹੀ ਅਸੀਂ ਕਰ ਸਕਦੇ ਹਾਂ। ਤੇ ਅੱਜ ਅਸੀਂ ਇਹ ਜਿਹੜੀ ਪੰਜਾਬ ਐਗਰੀਕਲਚਰਲ ਯੂਨੀਵਰਸਿਟੀ ਲੁਧਿਆਣਾ ਦੀ ਨਵੀਂ ਕਿਸਮ ਪੀ ਆਰ ਇੱਕ ਸੌ ਬੱਤੀ ਦੀ ਸਿੱਧੀ ਬਿਜਾਈ ਉਹ ਅਸੀਂ ਸੁੱਕੇ ਖੇਤ ਵਿੱਚ ਕਰ ਰਹੇ ਹਾਂ। ਤੇ ਪਰ ਅਸੀਂ ਇਹ ਜਿਹੜੀ ਕਿਸਮ ਹੈ ਪੀ ਆਰ ਇੱਕ ਸੌ ਬੱਤੀ, ਇਹਦੇ ਬਿਜਾਈ ਲਈ ਅਸੀਂ ਲੱਕੀ ਸੀਡ ਡਰਿਲ ਦੀ ਵਰਤੋਂ ਕਰ ਰਹੇ ਹਾਂ, ਕਿਉਂਕਿ ਇਸੇ ਡਰਿਲ ਨਾਲ ਅਸੀਂ ਕੱਲ੍ਹ ਸ਼ਾਮ ਅਸੀਂ ਤਰ ਬੱਤਰ ਵਿਧੀ ਨਾਲ ਵਿਧੀ ਨਾਲ ਪੀ ਆਰ ਇੱਕ ਸੌ ਇਕੱਤੀ ਦੀ ਬਿਜਾਈ ਵੀ ਕੀਤੀ ਹੈ। ਤੇ ਅੱਜ ਕਿਉਂਕਿ ਇਹਦਾ ਬੱਤਰ ਉਹ ਖੁਸ਼ਕ ਹੋ ਗਿਆ ਸੀ, ਤੇ ਹੁਣ ਅਸੀਂ ਜਿਹੜਾ ਇਹਦਾ ਅਸੀਂ ਖੁਸ਼ਕ ਬੱਤਰ ਦੇ ਵਿੱਚ ਹੀ ਇਹਦੀ ਅਸੀਂ ਪੀ ਆਰ ਇੱਕ ਸੌ ਬੱਤੀ ਦੀ ਉਹ ਸਿੱਧੀ ਬਿਜਾਈ ਕਰਾਂਗੇ। ਕਿਸਾਨ ਵੀਰੋ, ਇਹ ਜਿਹੜੀ ਲੱਕੀ ਸੀਡ ਡਰਿਲ ਨਾਲ ਝੋਨੇ ਦੀ ਸਿੱਧੀ ਬਿਜਾਈ ਦਾ ਬਹੁਤ ਫਾਇਦਾ, ਕਿਉਂਕਿ ਇਹਦੇ ਨਾਲ ਤੁਸੀਂ ਦੇਖ ਸਕਦੇ ਹੋ ਥੱਲੇ ਵੀਲ ਲੱਗੇ ਹੋਏ ਆ। ਇਹ ਜਿਹੜੇ ਵੀਲ ਆ, ਇਹ ਜਦੋਂ ਅਸੀਂ ਤਰ ਬੱਤਰ ਵਿਧੀ ਨਾਲ ਝੋਨੇ ਦੀ ਸਿੱਧੀ ਬਿਜਾਈ ਕਰਦੇ ਆ ਤਾਂ ਇਹ ਸਿਆੜਾਂ ਦੇ ਵਿਚਕਾਰ ਜਿਹੜੀ ਮਿੱਟੀ ਆ ਉਹਨੂੰ ਪ੍ਰੈਸ ਕਰ ਦਿੰਦੇ ਆ। ਤੇ ਉਹ ਜਦੋਂ ਅਸੀਂ ਪ੍ਰੈਸ ਕਰਦੇ ਆ ਤੇ ਉਹਦੇ ਨਾਲ ਜਿਹੜਾ ਮੋਇਸਚਰ ਆ ਉਹ ਮਿੱਟੀ ਦੇ ਵਿੱਚ ਲੰਮੇ ਸਮੇਂ ਵਾਸਤੇ ਬਣਿਆ ਰਹਿੰਦਾ। ਤੇ ਉਹਦੇ ਨਾਲ ਹੀ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਇਹ ਟੈਂਕ ਲੱਗਿਆ ਹੋਇਆ ਤੇ ਨੋਜ਼ਲਾਂ, ਇਹਦੇ ਨਾਲ ਹੀ ਜਿਹੜਾ ਸਟੌਪ ਦਾ ਉਹ ਛਿੜਕਾਅ ਹੋ ਜਾਂਦਾ ਹੈ। ਤੇ ਇਹ ਜਦੋਂ ਸਟੌਪ ਦਾ ਆਪਾਂ ਛਿੜਕਾਅ ਕਰਨਾ ਤਾਂ ਉਹਦੇ ਲਈ ਇਹ ਬਹੁਤ ਜ਼ਰੂਰੀ ਆ ਕਿ ਮਿੱਟੀ ਦੇ ਵਿੱਚ ਨਮੀ ਲੰਮੇ ਸਮੇਂ ਵਾਸਤੇ ਉਹ ਬਰਕਰਾਰ ਰਵੇ, ਬਣੀ ਰਵੇ, ਤਾਂ ਕਿ ਜਿਹੜਾ ਇਹ ਨਦੀਨ ਨਾਸ਼ਕ ਆ ਇਹਦਾ ਅਸਰ ਉਹ ਬਹੁਤ ਵਧੀਆ ਹੋਵੇ। ਇਸ ਲਈ ਜਦੋਂ ਅਸੀਂ ਲੱਕੀ ਸੀਡ ਡਰਿਲ ਨਾਲ ਅਸੀਂ ਝੋਨੇ ਦੀ ਸਿੱਧੀ ਬਿਜਾਈ ਕਰਦੇ ਹਾਂ ਤਾਂ ਇਹ ਜਿਹੜੇ ਪ੍ਰੈਸ ਵੀਲ ਲੱਗੇ ਆ ਇਹ ਮਿੱਟੀ ਨੂੰ ਪ੍ਰੈਸ ਕਰ ਦਿੰਦੇ ਆ, ਤੇ ਉਹਦੇ ਨਾਲ ਜਿਹੜੀ ਨਮੀ ਆ ਉਹ ਜ਼ਿਆਦਾ ਸਮੇਂ ਵਾਸਤੇ ਬਣੀ ਰਹਿੰਦੀ ਆ, ਤੇ ਉਹਦੇ ਨਾਲ ਨਦੀਨ ਨਾਸ਼ਕ ਦਾ ਜਿਹੜਾ ਅਸਰ ਆ ਉਹ ਵੀ ਬਹੁਤ ਵਧੀਆ ਜਿਹੜਾ ਉਹ ਨਦੀਨਾਂ ਦੀ ਰੋਕਥਾਮ ਵਾਸਤੇ ਉਹ ਹੁੰਦਾ। ਤਾਂ ਦੂਸਰਾ ਇਹਦੇ ਨਾਲ ਜਿਹੜਾ ਕਰੰਦ ਹੋਣ ਦੀ ਸਮੱਸਿਆ ਉਹ ਵੀ ਬਹੁਤ ਘੱਟ ਜਾਂਦੀ ਆ। ਇਸ ਲਈ ਸਾਨੂੰ ਝੋਨੇ ਦੀ ਸਿੱਧੀ ਬਿਜਾਈ ਲਈ ਲੱਕੀ ਸੀਡ ਡਰਿਲ ਨੂੰ ਜ਼ਰੂਰ ਤਰਜੀਹ ਦੇਣੀ ਚਾਹੀਦੀ ਆ। ਤਾਂ ਕਿਸਾਨ ਵੀਰੋ, ਝੋਨੇ ਦੀ ਸਿੱਧੀ ਬਿਜਾਈ ਲਈ ਸਭ ਤੋਂ ਪਹਿਲਾਂ ਤਾਂ ਸਾਨੂੰ ਲੇਜ਼ਰ ਲੈਵਲਿੰਗ ਜਿਹੜੀ ਆ ਉਹ ਜ਼ਰੂਰ ਕਰਨੀ ਚਾਹੀਦੀ ਆ। ਤੇ ਲੇਜ਼ਰ ਲੈਵਲਿੰਗ ਕਰਨ ਤੋਂ ਬਾਅਦ ਕਿਆਰੇ ਬਣਾ ਕੇ ਸਾਨੂੰ ਰੌਣੀ ਕਰਨੀ ਚਾਹੀਦੀ ਹੈ। ਤੇ ਰੌਣੀ ਕਰਕੇ ਜਦੋਂ ਤਰ ਬੱਤਰ ਆ ਗਿਆ ਤਾਂ ਸ਼ਾਮ ਦੇ ਮੌਕੇ ਹੀ ਤਾਂ ਅਸੀਂ ਜਿਹੜਾ ਉਹ ਉਹਨੂੰ ਹੋਸ਼ਾ ਵਾਹ ਕੇ, ਤਾਂ ਉਸ ਤੋਂ ਬਾਅਦ ਸੁਹਾਗਾ ਮਾਰ ਕੇ, ਤਾਂ ਫੇਰ ਜਿਹੜਾ ਅਸੀਂ ਡਰਿਲ ਦੇ ਨਾਲ ਉਹ ਸ਼ਾਮ ਦੇ ਮੌਕੇ ਹੀ ਅਸੀਂ ਬਿਜਾਈ ਕਰਨੀ ਹੈ। ਤਾਂ ਇਹ ਕਿਸਾਨ ਵੀਰੋ, ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ, ਇਹਦੇ ਨਾਲ ਪਾਣੀ ਦੀ, ਸਮੇਂ ਦੀ ਅਤੇ ਪੈਸੇ ਦੀ ਇਹ ਬਚਤ ਹੁੰਦੀ ਆ, ਤੇ ਇਹਦਾ ਜਿਹੜਾ ਝਾੜ ਹੈ ਉਹ ਕੱਦੂ ਕੀਤੇ ਜਿਹੜਾ ਝੋਨਾ ਹੈਗਾ ਉਹਦੇ ਬਰਾਬਰ ਜਾਂ ਉਹ ਤੋਂ ਵੱਧ ਵੀ ਆਉਂਦਾ। ਤਾਂ ਅਸੀਂ ਇਹ ਜਿਹੜਾ ਝੋਨੇ ਦੀ ਜਿਹੜੀ ਕਾਸ਼ਤ ਹੈ ਉਹਨੂੰ ਅਸੀਂ ਸਿੱਧੀ ਬਿਜਾਈ ਦੇ ਨਾਲ ਕਰੀਏ, ਤਾਂ ਕਿ ਅਸੀਂ ਜਿਹੜਾ ਸਾਡਾ ਪਾਣੀ ਹੈ ਤੇ ਜਿਹੜਾ ਸਾਡਾ ਸਮਾਂ ਹੈ ਉਹਦੀ ਅਸੀਂ ਬਚਤ ਕਰੀਏ ਤੇ ਜਿਹੜਾ ਅਸੀਂ ਵੱਧ ਝਾੜ ਵੀ ਇਹਦੇ ਤੋਂ ਅਸੀਂ ਲਈਏ। ਧੰਨਵਾਦ ਜੀ।
ਝੋਨਾ ਬਹੁਤ ਆਉਂਦਾ ਪਿਛਲਾ।
ਹਾਂ।
ਸਾਡੇ ਚਾਚੇ ਆ, ਚਾਚੇ ਸੁਖਦਰਸ਼ਨ ਉਹਨਾਂ ਨੇ ਬੀਜਿਆ, ਰੌਣੀ ਕਰਕੇ ਵਾਹ ਕੇ ਸੁਕਾ ਕੇ ਫਿਰ ਬੀਜਿਆ ਉਹਨਾਂ ਨੇ।
ਰੌਣੀ ਕਰਕੇ।
ਉਹ ਆ ਸੱਠ ਪੈਂਹਠ ਕਿੱਲੇ ਬੀਜਿਆ ਉਹਨਾਂ ਨੇ ਤੇ ਵਧੀਆ ਖੜਾ, ਕੋਈ ਗੰਦ ਨਹੀਂ। ਪੁਰਾਣਾ ਝੋਨਾ ਜ਼ਰੂਰ ਉੱਗਿਆ ਹੁੰਦਾ ਵਿੱਚ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਕਮਲਜੀਤ ਸਿੰਘ, ਪਿੰਡ ਹਰਦਾਸਾ, ਡਿਸਟ੍ਰਿਕਟ ਫਿਰੋਜ਼ਪੁਰ। ਆਪਾਂ ਪੀ ਆਰ ਇੱਕ ਸੌ ਇਕੱਤੀ ਝੋਨੇ ਦੀ ਬਿਜਾਈ ਕੀਤੀ ਹੈ ਜੀ। ਇਹ ਬਿਜਾਈ ਉਨੱਤੀ ਮਈ ਨੂੰ ਕੀਤੀ ਸੀਗੀ। ਸਿੱਧੀ ਬਿਜਾਈ ਲੱਕੀ ਸੀ ਡਰਿਲ ਨਾਲ। ਥੋੜਾ ਜਿਹਾ ਖੁਸ਼ਕ ਹੋਣ ਕਰਕੇ ਤਰ ਵੱਤਰ ਚ ਨਹੀਂ ਕੀਤੀ ਸੀਗੀ, ਸਿੱਧੀ ਬਿਜਾਈ ਸੁੱਕੇ ਚ ਕਰਤੀ ਸੀਗੀ। ਤੇ ਅੱਜ ਘੱਟੋ ਘੱਟ ਵੀਹ ਤਰੀਕ ਹੋ ਗਈ ਹੈ ਜੀ, ਕਾਫੀ ਦਿਨ ਬੀਜੇ ਨੂੰ, ਤੇ ਝੋਨਾ ਬਹੁਤ ਵਧੀਆ ਖੜਿਆ। ਥੋੜੀ ਜਿਹੀ ਨਦੀਨਾਂ ਦੀ ਸਮੱਸਿਆ ਆਈ ਸੀਗੀ, ਉਹ ਤੋਂ ਹੁਣ ਜੇ ਲੋੜ ਪਈ ਤਾਂ ਨੋਮੀ ਗੋਲਡ ਦੀ ਸਪਰੇਅ ਵਗੈਰਾ ਕਰ ਦਾਂਗੇ ਜੀ। ਬਾਕੀ ਹੁਣ ਤੱਕ ਝੋਨਾ ਠੀਕ ਹੈ ਜੀ, ਅੱਗੇ ਵੀ ਕਾਫੀ ਲੰਮੇ ਸਮੇਂ ਤੋਂ ਬਿਜਾਈ ਕਰ ਰਹੇ ਹਾਂ। ਇਹ ਆਪਾਂ ਪੀ ਆਰ ਇੱਕ ਸੌ ਬੱਤੀ ਦੀ ਬਿਜਾਈ ਕੀਤੀ ਹੋਈ ਹੈ ਜੀ, ਤੇ ਜੋ ਕਿ ਹੁਣ ਮੰਨ ਕੇ ਕਾਫੀ ਦਿਨਾਂ ਦਾ ਹੋ ਗਿਆ। ਪਹਿਲੀ ਡੋਜ਼ ਯੂਰੀਆ ਦੀ ਕੁਛ ਸਮ- ਤਿੰਨ ਚਾਰ ਦਿਨ ਪਹਿਲਾਂ ਪਾਤੀ ਸੀਗੀ। ਬਾਕੀ ਹੁਣ ਨੈਕਸਟ ਹਫਤੇ ਬਾਅਦ ਫਿਰ ਯੂਰੀਆ ਦੀ ਡੋਜ਼ ਪਾਵਾਂਗੇ ਜੀ। ਤੇ ਬਾਕੀ ਸਭ ਬੈਸਟ ਆ ਜੀ। ਤੇ ਬਾਕੀ ਵੀ ਕਿਸਾਨ ਵੀਰਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਸਾਰੇ ਜਾਣੇ ਵੱਧ ਤੋਂ ਵੱਧ ਸਿੱਧੀ ਬਿਜਾਈ ਕਰੋ, ਕਿਉਂਕਿ ਇਹਦੇ ਨਾਲ ਪਾਣੀ ਦੀ ਬਚਤ ਹੁੰਦੀ ਹੈ ਤੇ ਆਪਣਾ ਪੈਸੇ ਦੀ ਬਚਤ ਹੁੰਦੀ ਹੈ ਤੇ ਨਾਲੇ ਬੈਨੀਫਿਟ ਰਹੂਗਾ ਜੀ ਸਾਰਿਆਂ ਨੂੰ।
ਬਿਲਕੁਲ ਕਿਸਾਨ ਵੀਰੋ, ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ ਇਹ ਸਾਨੂੰ ਅਪਣਾਉਣੀ ਹੀ ਪੈਣੀ ਹੈ, ਕਿਉਂਕਿ ਜਿਹੜੇ ਅਸੀਂ ਕੱਦੂ ਵਿਧੀ ਨਾਲ ਝੋਨਾ ਲਗਾਉਣੇ ਆ ਉਹਦੇ ਨਾਲ ਪਾਣੀ ਦੀ ਬਹੁਤ ਜ਼ਿਆਦਾ ਲਾਗਤ ਹੁੰਦੀ ਹੈ, ਤੇ ਸਾਡਾ ਜਿਹੜਾ ਧਰਤੀ ਦਾ ਅੰਡਰਗਰਾਉਂਡ ਪਾਣੀ ਦਾ ਜਿਹੜਾ ਪੱਧਰ ਹੈ ਉਹ ਨੀਵਾਂ ਹੀ ਜਾ ਰਿਹਾ। ਤੇ ਇਹ ਸਾਨੂੰ ਇਹ ਜਿਹੜਾ ਪੱਧਰ ਹੈ ਇਹਨੂੰ ਇੱਕ ਜਗ੍ਹਾ ਅਸੀਂ ਇਹਨੂੰ ਜ਼ਿਆਦਾ ਲੰਮੇ ਸਮੇਂ ਦੇ ਲਈ ਇਹਨੂੰ ਰੋਕਣ ਵਾਸਤੇ ਸਾਨੂੰ ਜਿਹੜਾ ਝੋਨੇ ਦੀ ਜਿਹੜੀ ਇਹ ਫਸਲ ਹੈ ਇਹਦੀ ਕਾਸ਼ਤ ਵਿੱਚ ਪਾਣੀ ਦੀ ਲਾਗਤ ਨੂੰ ਘੱਟ ਕਰਨ ਦੇ ਲਈ ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਵਿਧੀ ਆ ਇਹਨੂੰ ਅਪਣਾਉਣਾ ਹੀ ਪੈਣਾ। ਤੇ ਆਓ ਕਿਸਾਨ ਵੀਰੋ, ਅਸੀਂ ਪਾਣੀ, ਪੈਸੇ ਅਤੇ ਸਮੇਂ ਦੀ ਬਚਤ ਲਈ ਇਹ ਜਿਹੜੀ ਝੋਨੇ ਦੀ ਸਿੱਧੀ ਬਿਜਾਈ ਆ ਇਹਨੂੰ ਅਪਣਾਈਏ। ਧੰਨਵਾਦ ਜੀ।
ਉਹ ਤਾਂ ਥੋੜ੍ਹਾ ਮੈਂ ਤੁਹਾਨੂੰ ਪੈਣੀ ਹੈ। ਉਹ ਮੈਂ ਕਰਦਾ ਕੇਕ ਜੇ ਲਿਆਂਦੇ ਉਹ ਦੇਣਾ ਜੇ ਉਹਦੇ ਨਾਲ।
ਇਹ ਕਰੋ ਪਹਿਲਾਂ ਇਹ ਕੰਮ ਕਰੋ ਸੌਖਾ।
ਅੱਛਾ।
ਜਿੱਥੇ ਖੁੱਡ ਕੱਢੀ ਆ।